ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚਾਰ ਬੱਚਿਆਂ ਦਿਖਾਵਾਂਗੇ, ਬਾਕੀ ਨਾਗ ਵਾਹਵਾ ਸੀ, ਬਾਕੀ ਸੇਲ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸੋ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Mobile number.
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ।
ਆਪਣੇ ਕੋਲ ਅੱਠ ਬੱਚੀਆਂ ਸੀਗੀਆਂ ਹਨਾ,
ਅੱਠ ਬੱਸੀਆਂ ਜੀ ਭਰਾ ਮੇਰਾ, ਚਾਰ ਰਹਿ ਗਈਆਂ, ਚਾਰ ਸੇਲ ਹੋ ਗਈਆਂ।
ਚਾਰ ਉਹ ਵਿਕ ਗਈਆਂ, ਹੁਣ ਆ ਜੋੜਾ ਆਹ ਤੇ ਜੋੜਾ ਆਹ, ਚਾਰ ਰਹਿ ਗਈਆਂ।
ਹਾਂ, ਜੋੜਾ। ਹਾਂ,
ਜਿਹੜਾ ਆਹ ਜੋੜਾ ਦੇਖੀ ਨੇ ਕਿੰਨੀ ਕੁ ਉਮਰ ਆ?
ਆਏ ਤਿੰਨ ਤਿੰਨ ਮਹੀਨੇ ਦੀਆਂ ਬੱਸੀਆਂ ਨੇ ਭਰਾ ਮੇਰਾ।
ਇੱਕ ਆ ਗਈ ਐਰ ਸ਼ਹਿਰ ਚ ਹਨਾ, ਜਮਾ ਬੋਲ ਬੋਲ ਦੇ ਬੱਚੇ, ਥਣ ਫੋਟ ਸੰਗ ਤਾਂ ਨਹੀਂ ਕੋਈ।
ਹਾਂ, ਬੁਲਬੁਲ ਦੇ ਬੱਚੇ ਹੀ ਨੇ। ਹਾਂ, ਮੈਂ ਕਹਿੰਦਾ ਫੋਟੋ ਸਾਂਗ ਹੋਈ ਆਪਣੀਆਂ।
ਇਹਦਾ ਜੋੜੇ ਦਾ ਕੀ ਭਾ?
ਇਹ ਜੋੜਾ ਵੀਹ ਹਜ਼ਾਰ ਦੀ ਦੇਵਾਂਗੇ ਭਰਾ ਮੇਰੇ, ਕਰ ਦਾਂਗੇ ਬੰਦੇ ਦਾ।
ਮਾਨ ਤਾਨ ਹੋ ਜੂ, ਤੋਰ ਫਿਰ ਇਹਨੂੰ ਜੋੜੇ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੋਰਾ ਵਗੈਰਾ ਦੇਖੋ ਬੱਚਿਆਂ ਦਾ, ਹਾਲੇ ਵੀਰੇ ਮੰਨ ਲਾ ਦੁੱਧੋਂ ਹਟੀਆਂ ਹੀ ਆ ਹਨਾ, ਠੀਕ ਹੈ, ਤੇ ਸਾਫ ਸੁਥਰੇ,
ਹਾਂ ਭਰਾ ਮੇਰੇ, ਫਾਰਮੋਂ ਲਈਆਂ ਨਾਲੇ ਆਪਾਂ ਚਾਰ ਅੱਠੇ ਬੱਸੀਆਂ ਲਈਆਂ ਸੀ,
ਠੀਕ ਹੈ। ਚਾਰ ਵਿਕ ਗਈਆਂ, ਚਾਰ ਰਹਿ ਗਈਆਂ।
ਚਾਰ ਰਹਿ ਗਈਆਂ। ਹਾਂ, ਚਾਰ ਵੀ ਉਹ ਵੀ ਆਪਣੇ ਬੱਚੇ ਜਾ ਬੇਟੀ ਨਹੀਂ ਲੈ ਲਈਆਂ ਕਿਸੇ ਨੇ ਪਾਲਣ ਨੂੰ।
ਸੋ ਵੀਹ, ਠੀਕ ਹੈ, ਸੋ ਵੀਹ ਹਜ਼ਾਰ ਆ ਜੋੜੇ ਦਾ ਭਾਅ ਹਨਾ, ਮਾਨ ਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂ ਹਾਂ, ਕਰ ਦਾਂਗੇ ਭਰਾ ਮੇਰੇ।
ਤੇ ਦੋ ਅੱਗੇ ਥੋੜੇ ਵੱਡੀਆਂ ਦੇਖੀ ਜਾਂਦੇ ਹਨਾ, ਤੇ ਥਣ ਤੇ ਫੋਟ ਸਾਂ ਕੋਈ ਨਹੀਂ ਹਨਾ, ਠੀਕ ਹੈ।
ਹਾਂ ਹਾਂ ਭਰਾ ਮੇਰੇ। ਹਾਂ,
ਇਹਦੀ ਉਮਰ ਕਿੰਨੀ ਕੁ ਹੋਊ?
ਆਹ ਬੱਚੀ ਹੈਗੀ ਛੇ ਸੱਤ ਸੱਤ ਕੁ ਮਹੀਨੇ ਦੀ ਬੱਚੀ ਆ।
ਠੀਕ ਹੈ,
ਆਹ ਵੀ ਬਸ ਇੱਥੇ ਲਾ ਜੇ ਪੰਜ ਕੁ ਮਹੀਨੇ ਦੀ ਲਾ।
ਠੀਕ ਹੈ। ਇਹਦਾ ਭਾਅ ਕੀ ਹੈ ਜੋੜੇ ਦਾ?
ਇਹ ਪੱਚੀ ਹਜ਼ਾਰ ਦੀ ਨੇ, ਜੇ ਕੋਈ ਚਾਰੇ ਲੈਂਦਾ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਰੇ ਚਾਲੀ ਹਜ਼ਾਰ ਦੀਆਂ।
ਹਾਂ, ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ।
ਨੰਬਰ ਬੋਲ ਦੇ ਦੁਬਾਰੇ। ਆ ਵੀ ਜੋੜਾ ਤੋਰ ਦੇ ਬਾਹਰ ਨੂੰ। ਸੋ ਵੀਰੋ ਚਾਰ ਬੱਚੀਆਂ ਰਹਿ ਗਈਆਂ ਤੇ ਚਾਰ ਆਹ ਵਾਲੀਆਂ ਹੋ ਗਈਆਂ ਸੇਲ। ਇਹ ਚਾਰ ਸੇਲ ਹੋ ਚੁੱਕੀਆਂ, ਚਾਰ ਆਹ ਵਾਲੀਆਂ ਰਹਿੰਦੀਆਂ ਹੈਗੀਆਂ, ਤੇ ਚਾਲੀ ਹਜ਼ਾਰ ਦਾ ਚੌਕੜਾ ਮਿਲ ਜੂ ਤੁਹਾਨੂੰ ਜਮਾ, ਤੇ ਛੋਟ ਸੱਪਾ ਵਿੱਚੋਂ ਹੋ ਜਾਊਗਾ। ਸੋ ਦੇਖੋ ਜਮਾ ਬੱਚੀਆਂ ਬਹੁਤ ਪਿਆਰੀਆਂ, ਸਾਫ ਸੁਥਰੀਆਂ, ਰਾਜੀ ਸਮੀਆਂ ਪੜੀਆਂ। ਸੋ ਦੇਖ ਸਕਦੇ ਹੋ। ਸੋ ਚਾਰ ਬੱਚੀਆਂ ਫੋਰ ਸੇਲ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ।